ਹਰ ਵੇਲੇ ਆਸ਼ਕੀਆਂ ਸੁੱਝਦੀਆਂ, ਉਹ ਜਵਾਕ ਨੂੰ ਸਮਝਾਉਂਦਾ ਫਿਰਦਾ, ਹਲਕੇ ਕੁੱਤੇ ਵਾਂਗੂ ਪੈਂਦਾ, ਕੱਢਦਾ ਕੁੱਤ ਕਧਾਰੀਆਂ ਮੇਰੇ ਪੈਰਾਂ ਤੇ, ਡੁੱਬ ਕੇ ਮਰਨਾ ਘੱਗਰੀ ਦਾ ਭੁੱਖਾ, ਰੰਨਾਂ ਦਾ ਠਰਕੀ, ਤੂੰ ਨਹੀਂ ਸੁਧਰ ਸਕਦਾ।
ਕਰਦੀ ਨੀ ਮੁਹੱਬਤ ਦੀ ਗੱਲ ਕੋਈ।
ਇਹਨੂੰ ਕਹਿੰਦੇ ਆ ਠਰਕੀ ਬੰਦਾ।
ਤੂੰ ਹੁਣ ਇੱਥੋਂ ਜਾਣਾ ਕਿ ਕਿੱਦਾਂ ਜਾਣਾ, ਮੈਨੂੰ ਦੱਸ ਦੇ।
ਲੱਗਦਾ ਖਾਊ ਜੁੱਤੀਆਂ, ਹਟਦਾ ਨਹੀਂਗਾ।
ਤੂੰ ਮੈਨੂੰ ਇੱਲੂ ਇੱਲੂ ਕਹਿ, ਮੈਂ ਤੈਨੂੰ ਕਹੂੰਗਾ।
ਜਾ ਵਗ ਜਾ ਇੱਥੋਂ, ਨਰਾਲੇ ਬਾਬੇ ਦੀ ਜਲਧਾਰ ਆ ਰਹੀ ਹੈ, ਮੈਂ 21 ਦਿਨ ਦੀ ਸੁੱਚਮ ਰੱਖਣੀ ਆ। ਜਾ ਵਗ ਜਾ।
ਕਰਦੀ ਨੀ ਇੱਲੂ ਇੱਲੂ ਫਿਰ।
ਤੂੰ ਹੁਣ ਬੱਬੂ ਦੇ ਪਾਪੇ ਜਾਣਾ ਕਿ ਨਹੀਂ ਜਾਣਾ?
ਭੈਣ ਦਾ ਕੁਲਚਾ ਮਰਾ ਦੀ, ਮੂੰਹ ਦੇਖਿਆ ਕਿਹੋ ਜਿਹਾ ਮੇਰੇ ਸਾਲ ਦੀ, ਮਾੜਾ ਜਿਹਾ ਕਹਦੇ ਵੀ ਪ੍ਰੀਤੀ ਸਪਰੋ ਵਰਗੇ ਲੱਗਦੇ ਆ, ਉਹੀ ਚਾਂਬਲ ਜਾਂਦੀ ਆ ਸਾਲੀ।
ਹੁਣ ਉਲਟ ਪਾਸੇ ਹੋ ਗਿਆ।
ਗੋਡਿਆਂ ਦਾ ਤਰਿਆ ਨਹੀਂ ਜਾਂਦਾ ਹੈਗਾ।
ਗੋਡੇ।